ਮੈਂ 12ਵੀਂ 'ਚ ਹੁੰਦਾ ਸੀ ਜਦੋਂ ਮੈਂ ਪਹਿਲੀ ਵਾਰ ਵੇਟਰ ਦੀ ਦਿਹਾੜੀ ਗਿਆ ਸੀ। ਮਤਲਬ ਪੈਲਸਾਂ ਵਿੱਚ ਜਿੱਦਾਂ ਆਪਾਂ ਵੇਟਰ ਦੇਖਦੇ ਹਾਂ, ਤਾਂ ਉੱਦਾਂ ਹੀ ਮੈਂ ਵੀ ਗਿਆ ਸੀ ਆਪਣੇ ਦੋਸਤਾਂ ਦੇ ਨਾਲ। ਤਾਂ ਉੱਥੇ ਜਿਹੜੀ ਉਹ ਪਾਰਟੀ ਸੀ ਜਿੱਥੇ ਮੈਂ ਗਿਆ ਸੀ ਐਜ਼ ਅ ਵੇਟਰ, ਉਹ ਪਾਰਟੀ ਟੀਚਰਾਂ ਦੀ ਸੀ। ਮਤਲਬ ਜਿਹੜਾ ਸਾਡੇ ਨੇੜੇ ਸ਼ਹਿਰ ਲੱਗਦਾ, ਉੱਥੇ ਬਹੁਤ ਸਾਰੇ ਟੀਚਰ ਆ, ਮਤਲਬ ਅਲੱਗ-ਅਲੱਗ ਪਿੰਡਾਂ 'ਚ ਲੱਗੇ ਹੋਏ ਆ, ਉਹ ਸ਼ਹਿਰ ਦੇ ਵਿੱਚ ਹੀ ਆ। ਤਾਂ ਮਤਲਬ ਇੱਕ ਹੀ ਸ਼ਹਿਰ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਉਹ ਟੀਚਰ ਬਹੁਤ ਨੇ ਨੇੜੇ ਨੇੜੇ ਪਿੰਡਾਂ ਵਿੱਚ, ਸਰਕਾਰੀ ਟੀਚਰ। ਤੇ ਉਹਨਾਂ ਨੇ ਕੀ ਇੱਕ ਪਾਰਟੀ ਰੱਖੀ ਹੋਈ ਸੀਗੀ ਸਾਡੇ ਉਹ ਸ਼ਹਿਰ ਦੇ ਵਿੱਚ ਹੀ ਇੱਕ ਪੈਲਸ ਹੈ, ਤੇ ਉੱਥੇ ਜਿਹੜੀ ਆ ਉਹਨਾਂ ਨੇ ਇੱਕ ਪਾਰਟੀ ਰੱਖੀ ਹੋਈ ਸੀ। ਤੇ ਮੈਂ ਉੱਥੇ ਆਪਣੇ ਦੋਸਤਾਂ ਨਾਲ ਜਾ ਵੜਿਆ ਇੱਕ ਮਤਲਬ ਵੇਟਰ ਦੇ ਤੌਰ ਤੇ। ਤਾਂ ਉੱਥੇ ਮੈਨੂੰ ਜਿਹੜਾ ਸਾਡਾ ਪੰਜਾਬੀ ਦਾ ਮਾਸਟਰ ਸੀਗਾ, ਉਹਨੇ ਪਛਾਣ ਲਿਆ। ਮੇਰੇ ਮਾਸਕ ਵੀ ਪਾਇਆ ਹੋਇਆ ਸੀਗਾ, ਪਰ ਫਿਰ ਵੀ ਉਸਨੇ ਪਛਾਣ ਲਿਆ ਮੈਨੂੰ ਤੇ ਮੈਨੂੰ ਉਹਨੇ ਆਪਣੇ ਕੋਲ ਬੁਲਾਇਆ। ਤੇ ਉਹਨੇ ਮੇਰੇ ਤੋਂ ਕੁਛ ਨਹੀਂ ਦੱਸਿਆ ਪੁੱਛਿਆ, ਮੈਨੂੰ ਕੁਛ ਨਹੀਂ ਕਿਹਾ। ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਕੰਮ ਕਰਨਾ ਚਾਹੀਦਾ ਤੇ ਕੋਈ ਵੀ ਕੰਮ ਹੈ ਜਿਹੜਾ ਉਹ ਵੱਡਾ ਛੋਟਾ ਨਹੀਂ ਹੁੰਦਾ। ਤੇ ਇੰਨੀ ਗੱਲ ਹੀ ਉਹਨੇ ਮੈਨੂੰ ਕਹੀ। ਤੇ ਮੈਂ ਦੂਜੇ ਦਿਨ ਸਕੂਲ ਵੀ ਜਾਣਾ ਸੀ, ਮਤਲਬ ਰਾਤ ਨੂੰ ਪਾਰਟੀ ਸੀਗੀ, ਤਾਂ ਰਾਤ ਨੂੰ ਪਾਰਟੀ ਉਹਨਾਂ ਦੀ 12-1 ਵਜੇ ਖਤਮ ਹੋਈ ਤੇ ਅਸੀਂ ਸਾਰਾ ਕੰਮ ਨਿਬੇੜ ਕੇ 1:30-2 ਵਜੇ ਘਰੇ ਗਏ। ਤਾਂ ਮੈਂ ਮਤਲਬ ਇਹ ਤੋਂ ਬਾਅਦ ਕਾਫੀ ਟਾਈਮ ਸੀਗਾ, 3-4 ਘੰਟੇ ਸੁੱਤੇ, ਸੁਬਾਹ ਉੱਠ ਕੇ 8 ਵਜੇ ਨੂੰ ਜਿਹੜਾ ਸਕੂਲ ਮੈਂ ਚਲਿਆ ਗਿਆ। ਤੇ ਉੱਥੇ ਕੀ ਆ, ਮਤਲਬ ਉਹ ਟੀਚਰ ਹਲੇ ਆਇਆ ਨਹੀਂ ਸੀ। ਤੇ ਜਦੋਂ ਮੈਨੂੰ ਉਹਨੇ ਉੱਥੇ ਦੇਖਿਆ ਤਾਂ ਉਹਨੇ ਮੈਨੂੰ ਕਲਾਸ 'ਚ ਆ ਕੇ, ਮਤਲਬ ਮੈਨੂੰ ਡਾਇਰੈਕਟ ਨਹੀਂ ਕਿਹਾ, ਪਰ ਸਾਰੀ ਕਲਾਸ 'ਚ ਉਹਨੇ ਕਿਹਾ ਕਿ ਮੈਂ ਇੱਕ ਮੁੰਡੇ ਨੂੰ ਰਾਤ ਪਾਰਟੀ 'ਚ ਦੇਖਿਆ, ਉੱਥੇ ਉਹ ਕੰਮ ਕਰਦਾ ਸੀ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ, ਆਪਣੀ ਕਲਾਸ ਦਾ ਹੀ ਮੁੰਡਾ। ਤੇ ਕਹਿੰਦਾ ਕਿ ਮੇਰੇ ਆਉਣ ਤੋਂ ਪਹਿਲਾਂ ਉਹ ਸਕੂਲ ਆ ਗਿਆ, ਰਾਤ ਨੂੰ ਉਹਨੇ ਕੰਮ ਵੀ ਕਰਿਆ, ਤੇ ਕਹਿੰਦਾ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ। ਤਾਂ ਉਹਨੇ ਮੈਨੂੰ ਪਰਸਨਲੀ ਕਲਾਸ ਵਿੱਚ ਨਹੀਂ, ਅਲੱਗ ਸੱਦ ਕੇ ਕਿਹਾ, ਕਹਿੰਦਾ ਕਿ ਜੇ ਤੈਨੂੰ ਕਿਤੇ ਵੀ ਅੱਗੇ ਤੂੰ ਪੜ੍ਹਨਾ ਹੋਇਆ ਜਾਂ ਪੜ੍ਹਾਈ ਕਰਨੀ ਹੋਈ, ਤਾਂ ਤੈਨੂੰ ਮਤਲਬ ਕੋਈ ਵੀ ਫਾਈਨੈਂਸ਼ਲੀ ਸਪੋਰਟ ਚਾਹੀਦੀ ਹੋਈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਨੌਲੇਜ ਚਾਹੀਦੀ ਹੋਈ, ਤਾਂ ਮੇਰੇ ਨਾਲ ਰਾਬਤਾ ਕਰ ਲਈਂ, ਮਤਲਬ ਕੰਟੈਕਟ ਕਰ ਲਈਂ ਤੂੰ। ਤੇ ਉਦੋਂ ਮਤਲਬ ਬੱਚੇ ਹੁੰਦੇ ਸੀਗੇ, ਨਹੀਂ ਪਤਾ ਸੀਗਾ, ਤਾਂ ਮੈਂ ਉਹ ਟੀਚਰ ਕੋਲ ਚਲਿਆ ਗਿਆ, ਮਤਲਬ ਉਹਨਾਂ ਦਾ ਘਰ ਲੱਭਿਆ ਜੈਤੋ ਤੇ ਉੱਥੇ ਚਲਿਆ ਗਿਆ। ਮੈਂ ਕਿਹਾ ਵੀ ਸਰ, ਮੈਂ ਪਲੱਸ 2 ਤੋਂ ਬਾਅਦ ਜਿਹੜੀ ਆਪਣਾ ਹੁਣ ਮੈਂ ETT ਕਰਨੀ ਆ ਤੇ ਮੈਨੂੰ ਤੁਹਾਡੀ ਮਤਲਬ ਸਪੋਰਟ ਚਾਹੀਦੀ ਆ ਫਾਈਨੈਂਸ਼ਲੀ। ਮੈਂ ਕਿਹਾ ਇੰਨਾ ਮੇਰੇ ਕੋਲ ਪੈਸੇ ਹੈ ਨਹੀਂ ਗੇ। ਤਾਂ ਮਤਲਬ ਉਹਨੇ ਮੈਨੂੰ ਥੋੜ੍ਹਾ ਜਿਹਾ ਇੱਦਾਂ ਟਰੀਟ ਕਰਿਆ ਜਿੱਦਾਂ ਵੀ ਇੱਕ ਹਿਸਾਬ ਦੀ ਨਾ ਹੀ ਸੀਗੀ। ਤਾਂ ਉਦੋਂ ਇਹ ਗੱਲ ਸਮਝ ਆਈ ਕਿ ਜਦੋਂ ਕੋਈ ਹੌਸਲਾ ਦਿੰਦਾ ਹੁੰਦਾ ਸ਼ਬਦਾਂ ਵਿੱਚ ਕਿ ਤੈਨੂੰ ਕੋਈ ਵੀ ਲੋੜ ਹੋਈ ਤਾਂ ਮੇਰੇ ਕੋਲ ਆ ਜੀਂ, ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਸੱਚਮੁੱਚ ਹੀ ਉਹਦੇ ਕੋਲੋਂ ਮਦਦ ਲੈਣ ਲਈ ਜਾ ਵੜਨਾ ਹੁੰਦਾ।
ਤਾਂ ਉਸ ਤੋਂ ਬਾਅਦ ਮੈਨੂੰ ਮਤਲਬ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਜੇ ਤੈਨੂੰ ਕਦੇ ਵੀ ਲੋੜ ਹੋਈ ਤਾਂ ਤੂੰ ਸਾਡੇ ਤੋਂ ਮਦਦ ਲੈ ਸਕਦਾ। ਪਰ ਉਸ ਸਬਕ ਤੋਂ ਬਾਅਦ ਮੈਂ ਕਦੇ ਵੀ ਕਿਸੇ ਨੂੰ ਮਤਲਬ ਜਦੋਂ ਤੱਕ ਮੈਂ ਖੁਦ ਕੋਈ ਕੰਮ ਕਰ ਸਕਦਾ, ਉਦੋਂ ਤੱਕ ਮੈਂ ਕਦੇ ਕਿਸੇ ਤੋਂ ਵੀ ਮਦਦ ਲੈਣ ਲਈ ਹੱਥ ਨਹੀਂ ਉਸ ਦਿਨ ਤੋਂ ਬਾਅਦ ਅੱਡਿਆ। ਕਿਉਂਕਿ ਮੈਨੂੰ ਇੱਕ ਚੀਜ਼ ਸਮਝ ਆ ਗਈ ਕਿ ਜੇ ਤੁਹਾਨੂੰ ਕੋਈ ਹੌਸਲਾ ਅਫਜ਼ਾਈ ਦਿੰਦਾ ਤਾਂ ਮਤਲਬ ਉਹ ਸਿਰਫ ਹੌਸਲਾ ਹੁੰਦਾ, ਤੇ ਉਹ ਹੌਸਲਾ ਸਿਰਫ ਮਤਲਬ ਇੱਦਾਂ ਨਹੀਂ ਹੁੰਦਾ ਕਿ ਮਤਲਬ ਉਹ ਤੁਹਾਡੀ ਜ਼ਿੰਦਗੀ ਬਦਲ ਦਿੰਦਾ ਯਾਰ। ਹੋ ਸਕਦਾ ਮੈਂ ਉਦੋਂ ਜਦੋਂ ਦਿਹਾੜੀਆਂ ਕਰਦਾ ਸੀ ਤਾਂ ਉਹ ਮਤਲਬ ਮੈਂ ਇਹ ਕਹਿੰਦਾ ਕਿ ਮੈਂ ਤਾਂ ਸਿਰਫ ਇਹ ਕੰਮ ਹੀ ਕਰ ਸਕਦਾ, ਹੋਰ ਕੁਛ ਕਰ ਹੀ ਨਹੀਂ ਸਕਦਾ। ਪਰ ਉਹਨਾਂ ਦੇ ਹੌਸਲੇ ਨੇ ਮੈਨੂੰ ਅੱਗੇ ਪੜ੍ਹਨ ਲਈ ਪ੍ਰੇਰਨਾ ਦਿੱਤੀ। ਪਰ ਇੱਦਾਂ ਦੀਆਂ ਚੀਜ਼ਾਂ ਕਿ ਮਤਲਬ ਜੋ ਵੀ ਆਪਾਂ ਨੂੰ ਕੋਈ ਕਹਿੰਦਾ ਹੈ ਕਿ ਮੈਂ ਤੁਹਾਡੀ ਮਦਦ ਕਰ ਸਕਦਾ, ਤਾਂ ਜਿੰਨੀ ਦੇਰ ਤੁਹਾਡੇ ਵਿੱਚ ਖੁਦ ਕੁਛ ਕਰਨ ਦੀ ਸਟਰੈਂਥ ਹੈਗੀ ਆ, ਸਮਰੱਥਾ ਹੈਗੀ ਆ, ਤਾਂ ਤੁਸੀਂ ਆਪਣੇ ਆਪ ਕਰਿਆ ਕਰੋ।